ਬਹੁਤ ਅੱਛਾ ਰਿਵਰਟ ਆਇਆ ਤੇ ਇੰਨਾ ਅੱਛਾ ਰਿਵਰਟ ਆਇਆ ਕਿ ਸਾਨੂੰ ਦੂਸਰੀ ਵੀਡੀਓ ਬੜੀ ਜਲਦੀ ਲੈ ਕੇ ਆਣੀ ਪਈ। ਇਹ ਬਹੁਤ ਸੋਹਣੀ ਚੀਜ਼ ਆ, ਠੀਕ ਹੈ। ਜਿਹੜੇ ਤੇ ਪਾਉਂਦੇ ਆ ਨਾ ਬੁਟੀਕ ਸੂਟਸ ਪ੍ਰੋਪਰ, ਉਹ ਲੱਭਦੇ ਨੇ ਜਿਹੜੇ designer suit. ਬਲੈਕ ਉੱਪਰ ਵਾਈਟ ਵੈਸੇ ਹੀ ਬੜਾ ਸੋਹਣਾ ਲੱਗਦਾ ਹੈ, ਠੀਕ ਹੈ ਜੀ। ਤੇ ਇਹ ਹੈਗੀਆਂ ਇਹਦੀਆਂ ਬਾਹਾਂ। ਇਹਦੀ ਦੇਖੋ, ਇਹਦੀ ਬਿਊਟੀ ਅਲੱਗ ਹੈ ਸਿਲਕ ਪ੍ਰਿੰਟ ਦੀ। ਆ ਦੇਖੋ। ਸਤਿ ਸ਼੍ਰੀ ਅਕਾਲ ਜੀ, ਹੋਪ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome to our channel Bend The Trend Wid Style Boutique from Amritsar. ਸਭ ਤੋਂ ਪਹਿਲਾਂ ਉਹੀ ਜਿੱਦਾਂ ਸਭ ਦਾ ਮੈਂ thanks ਕਰਦੀ ਹੁੰਨੀ ਆ, ਅਗੇਨ thank you ਜੀ। ਲਾਸਟ ਵੀਡੀਓ ਦਾ ਬਹੁਤ ਅੱਛਾ ਰਿਵਰਟ ਆਇਆ ਤੇ ਇੰਨਾ ਅੱਛਾ ਰਿਵਰਟ ਆਇਆ ਕਿ ਸਾਨੂੰ ਦੂਸਰੀ ਵੀਡੀਓ ਬੜੀ ਜਲਦੀ ਲੈ ਕੇ ਆਣੀ ਪੈ ਰਹੀ ਹੈ, ਕਿਉਂਕਿ ਸਭ ਨੂੰ ਸਾਡੇ ਬਲੌਕ ਸੂਟਸ ਤੇ ਜਿਹੜੇ ਸਾਡੇ ਕੁਝ ਜ਼ਿਆਦਾ ਹੁੰਦੇ ਨਾ ਪੇਂਟ ਵਾਲੇ ਫੋਇਲ, ਉਹ ਬਹੁਤ ਪਸੰਦ ਕੀਤੇ ਨੇ ਸਭ ਨੇ, ਤੇ ਉਹ ਸਭ ਸਾਡੇ ਕੋਲ ਫੋਟੋਜ਼ ਮੰਗ ਰਹੇ ਸੀ, ਤੇ ਆਪਾਂ ਕਿਹਾ ਇੱਕ ਨਿਊ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਕਲੈਕਸ਼ਨ ਥੋੜਾ ਡਿਟੇਲ 'ਚ ਦਿਖਾ ਦਿੰਨੇ ਆ, ਠੀਕ ਹੈ ਜੀ। ਚਲੋ ਸਟਾਰਟ ਕਰਦੇ ਆ ਫਿਰ। ਤੇ ਹੁਣ ਨਾ ਸਕਰੀਨਸ਼ਾਟ ਲੈ ਕੇ ਨਾਲ ਨਾਲ ਹੀ ਦੱਸੀ ਜਾਇਓ ਸਾਨੂੰ, ਤੇ ਵੀਡੀਓ ਥੋੜੀ ਦੇਰ ਚ ਅਪਲੋਡ ਕਰ ਦਾਂਗੇ ਅਸੀਂ, ਠੀਕ ਹੈ ਜੀ। ਆ ਦੇਖੋ, ਇਹ ਹੈਗਾ ਜੀ ਜਾਰਜਟ, ਵੈਰੀ ਬਿਊਟੀਫੁਲ ਪੀਸ।
ਇੱਕ ਮਿੰਟ, ਲਾਈਟ ਥੋੜੀ ਜ਼ਿਆਦਾ ਪੈ ਰਹੀ ਹੈ।
ਓਕੇ, ਉਹ ਵਾਲੀ ਪੈਂਦੀ ਹੁੰਦੀ ਹੈ, ਕਰਦਾ ਬੰਦ ਉਹ ਵਾਲੀ, ਠੀਕ ਹੈ, ਉਹ ਕਰਦੀ, ਇਹਨੂੰ ਔਨ ਕਰ ਦੋ। ਹਾਂ ਹਨਾ, ਹੁਣ ਠੀਕ ਹੈ। ਉਹ ਲਾਈਟ ਦੇ ਵਿੱਚ ਵੀ ਹੁੰਦਾ ਨਾ, ਫਿਰ ਇਸ਼ੂ ਆ ਜਾਂਦਾ ਕਿ ਸੂਟ ਹੋਰ ਹੁੰਦਾ, ਉਹਦੀ ਬਿਊਟੀ ਜਿਹੜੀ ਘਟ ਜਾਂਦੀ ਕਈ ਵਾਰੀ ਸੂਟ ਦੀ ਜ਼ਿਆਦਾ ਲਾਈਟਸ ਨਾਲ। ਆ ਦੇਖੋ, ਇਹ ਜਿਹੜਾ ਸੈਂਟਰਲ ਪੈਨਲ ਆਉਣਾ ਆ, ਪੂਰਾ ਫਰੰਟ ਕਵਰ ਹੋਏਗਾ ਇਹ, ਆ ਦੇਖੋ, ਠੀਕ ਹੈ। ਔਰ ਏਦਾਂ ਸਾਈਡ ਤੇ ਦੋ ਬੜੀ ਪਿਆਰੇ ਜੇ ਦੋ ਫੁੱਲ ਬਣਾਤੇ ਆਪਾਂ, ਕਲਰਫੁਲ ਕਲਰਫੁਲ ਬਲੌਕ ਹੈ, ਮਲਟੀ ਬਲੌਕ, ਠੀਕ ਹੈ। ਫਰੰਟ ਹੋ ਗਈ, ਇਹ ਆਏਗੀ ਬਾਟਮ, ਕਿਉਂਕਿ ਇਹ ਸੂਟ ਦਾ ਸਾਰੇ ਪੁੱਛਦੇ ਸੀਗੇ, ਠੀਕ ਹੈ। ਆ ਦੇਖੋ, ਇਹ ਬਾਟਮ ਤੇ ਆ ਜਾਏਗਾ ਕੰਮ, ਠੀਕ ਹੈ ਜੀ। ਤੇ ਇਹਦੀ ਬੈਕ ਦਿਖਾ ਦਿੰਨੇ ਆ ਤੁਹਾਨੂੰ ਨਾਲੇ ਹੁਣ। ਆ ਦੇਖੋ, ਇਹ ਬੈਕ ਤੇ ਆਏਗਾ ਫਲਾਰਾ ਵਾਲਾ, ਤੇ ਆ ਘੇਰਾ ਆ ਜਾਏਗਾ, ਬੈਕ ਘੇਰਾ, ਠੀਕ ਹੈ। ਔਰ ਪੂਰੇ ਘੇਰੇ ਉੱਪਰ ਛੋਟਾ ਛੋਟਾ ਬਲੌਕ ਦਾ ਜਿਹੜਾ ਆ ਡਾਟਸ ਵਾਲਾ ਕੰਮ ਕੀਤਾ ਹੋਇਆ ਹੈ। ਔਰ ਆ ਜਿਹੜੀ ਆਣੀ ਹੈ ਬੈਕ, ਤੇ ਇਹ ਆਣੀ ਹੈ ਜੀ ਬਾਹਾਂ, ਤੁਹਾਨੂੰ ਪੂਰਾ ਡਿਟੇਲ ਚ ਦਿਖਾਤਾ ਹੈ। ਇਹ ਆਣੀ ਹੈ ਇਹਦੀਆਂ ਬਾਹਾਂ, ਠੀਕ ਹੈ। ਫੁੱਲ ਹੈਵੀ ਸੂਟ ਆ, ਪੂਰੀ ਬਾਟਮ ਤੇ ਵੀ ਵਰਕ ਆ, ਠੀਕ ਹੈ। ਔਰ ਅੱਛੀ ਵਾਲੀ ਜਾਰਜਟ ਆ, ਪਿਓਰ ਜਾਰਜਟ ਨਹੀਂ ਆ, ਸੈਮੀ ਜਾਰਜਟ ਆ, ਲੇਕਿਨ ਅੱਛੀ ਵਾਲੀ ਜਾਰਜਟ ਆ। ਦੁਪੱਟਾ ਵੀ ਜਾਰਜਟ ਦਾ ਹੀ ਹੈ। ਆ ਦੇਖੋ, ਵੈਰੀ ਬਿਊਟੀਫੁਲ, ਬਹੁਤ ਸੋਹਣਾ ਪੀਸ ਹੈ। ਜਿਹੜਾ ਕੰਮ ਬਾਟਮ ਤੇ ਆ ਉਹਨੂੰ ਅਸੀਂ ਸੈਂਟਰ 'ਚ ਲਿਆਂਦਾ, ਠੀਕ ਹੈ ਜੀ। ਤੇ ਬਾਕੀ ਸਾਰਾ, ਔਰ ਦੁਪੱਟੇ ਸਾਡੇ ਸਾਰੇ ਤੁਹਾਨੂੰ ਦੱਸਿਆ ਸੀ ਕਿ ਪੂਰੇ ਢਾਈ ਮੀਟਰ ਕੱਟ ਹੁੰਦਾ ਦੁਪੱਟੇ ਦਾ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਦੇਖੋ ਕਿੰਨਾ ਪਿਆਰਾ ਪੀਸ ਹੈ, ਦੇਖੋ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਤੁਹਾਨੂੰ ਦੱਸ ਦਿੰਨੇ ਆ।
ਇਹਦਾ ਪ੍ਰਾਈਸ ਹੈਗਾ ਜੇ ਸਤਾਈ, ਠੀਕ ਹੈ ਜੀ, ਸਤਾਈ, ਸਤਾਈ ਸੌ ਦਾ ਸੂਟ ਹੈ। ਚੈਨਲ ਸਬਸਕ੍ਰਾਈਬ ਕਰ ਲੋਗੇ ਤੇ ਪੰਜਾਹ ਰੁਪੀਸ ਆਫ ਹੋ ਜਾਣਗੇ, ਠੀਕ ਹੈ ਜੀ। ਔਰ ਫਸਟ ਪਰਚੇਜ਼ ਦੇ ਉੱਪਰ ਵੀ ਪੰਜਾਹ ਰੁਪੀਸ ਆਫ ਹੋ ਜਾਣਗੇ, ਸੌ ਤੁਹਾਨੂੰ ਲੈਸ ਮਿਲ ਜੇਗੀ ਜੇ, ਠੀਕ ਹੈ। ਔਰ
ਤੇ ਕੁੱਲ ਮਿਲਾ ਕੇ ਪੈ ਗਿਆ ਛੱਬੀ ਸੌ ਦਾ।
ਹਾਂਜੀ, ਠੀਕ ਹੈ ਜੀ। ਆ ਦੇਖੋ, ਇਹ ਵੀ ਬੜਾ ਪਿਆਰਾ ਹੈ, ਮਾਊਸ ਕਲਰ ਹੈ ਇਹ। ਇਹ ਪਹਿਲਾਂ ਮੈਂ ਤੁਹਾਨੂੰ ਸ਼ਰਟ ਦਿਖਾਉਣੀ ਆ, ਫਿਰ ਦੁਪੱਟਾ ਦਿਖਾਉਣੀ ਆ। ਆ ਦੇਖੋ, ਇਹਦਾ ਵਰਕ ਦੇਖੋ, ਕਿੰਨਾ ਬਿਊਟੀਫੁਲ ਕੰਮ ਹੈ। ਇਹ ਗਲੇ ਉੱਪਰ ਆਏਗਾ। ਆ ਜਿਹੜੀ ਚੀਜ਼ ਹੈ ਨਾ ਇਹਦੀ, ਆ ਦੇਖੋ ਕਿੰਨੀ ਐਂਟੀਕ ਜਿਹੇ ਤਰੀਕੇ ਨਾਲ ਬਣਾਈ ਹੋਈ ਹੈ, ਕਿੰਨਾ ਸਾਫ਼ ਕੰਮ ਹੈ ਇਹ, ਠੀਕ ਹੈ। ਔਰ ਨਾ ਇਹਨੂੰ ਹੁੰਦਾ ਕੁਛ ਨਹੀਂ ਆ। ਦੇਖੋ, ਇਹ ਜਿੱਦਾਂ ਲੈਦਰ ਵਰਕ ਚੱਲਦਾ ਹੈ ਨਾ, ਇਹ ਉਹ ਲੁੱਕ ਦੇ ਰਿਹਾ ਹੈ। ਇਹਨੂੰ ਦੇਖੋ, ਧਿਆਨ ਨਾਲ ਦੇਖੋ, ਕਿੰਨਾ ਸਾਫ਼ ਕੰਮ ਆ। ਅਰੇ ਬੜਾ ਔਖਾ ਬਣਦਾ ਹੈ ਇਹ, ਅਸੀਂ ਦੇਖਿਆ ਆ ਕਾਰੀਗਰ ਕਿੱਦਾਂ ਬਣਾਉਂਦੇ ਨੇ, ਠੀਕ ਹੈ। ਤਾਂ ਕਰਕੇ ਨਾ ਫੋਇਲ ਥੋੜਾ ਜਿਹਾ ਮਹਿੰਗਾ ਹੁੰਦਾ ਹੈ। ਆਹ ਦੇਖੋ, ਤੁਹਾਨੂੰ ਪੂਰਾ ਖੋਲ ਕੇ ਦਿਖਾ ਰਹੇ ਹਾਂ। This is front, ਠੀਕ ਹੈ। ਆ ਘੇਰਾ ਹੈ ਔਰ ਗਲਾ ਹੈ, ਸੌਰੀ, ਔਰ ਆ ਘੇਰਾ ਹੈ। ਘੇਰੇ ਦੇ ਉੱਪਰ ਆ ਇਦਾਂ ਤਿੰਨ ਫਲਾਵਰਸ ਆ ਗਏ, ਬਾਕੀ ਸਾਰੀ ਸ਼ਰਟ ਨੂੰ ਆ ਛੋਟੇ ਛੋਟੇ ਮੋਟਿਵਸ ਦੇ ਨਾਲ ਇਹਨਾਂ ਨੇ ਕਵਰ ਕੀਤਾ ਹੋਇਆ ਹੈ, ਠੀਕ ਹੈ। This is front ਔਰ ਇਹ ਬਾਹਾਂ ਜੇ ਇਹ ਵਾਲੀਆਂ, ਠੀਕ ਹੈ ਜੀ। ਆ ਬਾਹਾਂ ਹੈ, ਅੱਗੇ ਆ ਜਾਏਗਾ ਔਰ ਇਹ ਬਾਹਾਂ ਦੇ ਉੱਪਰ ਇਹ ਦੋਨੋਂ ਅੱਗੇ ਆ ਜਾਣਗੇ, ਠੀਕ ਹੈ। ਬੈਕ ਤੇ ਵੀ ਇਹਦੇ ਕੰਮ ਹੈਗਾ, ਠੀਕ ਹੈ। ਆ ਦੇਖੋ, ਇਹ ਬੈਕ ਹੈ, ਬੈਕ ਦਾ ਘੇਰਾ ਆ ਗਿਆ ਔਰ ਆ ਜਿਹੜਾ ਮੋਟਿਫ ਆ ਇਹ ਉੱਪਰ ਆ ਜਾਣਾ, ਇੱਥੇ ਤੁਹਾਡੀ ਬੈਕ ਤੇ ਥੋੜੀ ਜਿਹੀ ਲੱਗ ਗਈ ਔਰ ਆ ਬੈਕ ਘੇਰਾ। ਬਾਟਮ ਜਿਹੜੀ ਆ ਉਹ ਇਹਦੀ ਪਲੇਨ ਆ। ਅੱਛਾ, ਇਹਦਾ ਨਾ ਜਿਹੜਾ ਜਾਰਜਟ ਦਾ ਫੈਬਰਿਕ ਆ ਨਾ, ਉਹ ਦੇਖੋ ਲਾਈਨਿੰਗ ਜੇ ਵਾਲਾ ਫੈਬਰਿਕ ਹੈ, ਸੈਲਫ ਦੇ ਵਿੱਚ ਕਹਿ ਸਕਦੇ ਹੋ। ਆ ਦੇਖੋ, ਬੜਾ ਹੀ ਪਿਆਰਾ, ਠੀਕ ਹੈ। ਤੇ ਇਹ ਵੀ ਸੇਮ ਸੈਮੀ ਜਾਰਜਟ ਆ। ਦੁਪੱਟਾ ਇਹਦਾ ਵੀ ਦਿਖਾ ਰਹੀ ਹਾਂ ਤੁਹਾਨੂੰ, ਬਹੁਤ ਸੋਹਣਾ ਸੇਮ ਫੈਬਰਿਕ। ਨਾਰਮਲੀ ਜਿਹੜੇ ਸਾਡੇ ਜਾਰਜਟ ਦੇ ਸੂਟ ਹੁੰਦੇ ਆ ਨਾ, ਉਹਨਾਂ ਦੇ ਨਾਲ ਅਸੀਂ ਦੁਪੱਟਾ ਵੀ ਜਾਰਜਟ ਹੀ ਲਾਇਆ ਹੁੰਦਾ ਕਿਉਂਕਿ ਇਹ ਗ੍ਰੇਸਫੁਲ ਲੱਗਦਾ ਹੈ ਜ਼ਿਆਦਾ, ਪਲੱਸ ਕਲਰ ਸੇਮ ਸੇਮ ਆਉਂਦਾ ਦੁਪੱਟੇ ਦਾ ਕਲਰ ਵੀ ਤੇ ਉਹਦਾ ਡਾਈ 'ਚ ਫਰਕ ਨਹੀਂ ਆਉਂਦਾ। ਆਹ ਦੇਖੋ, ਵੈਰੀ ਬਿਊਟੀਫੁਲ ਪੀਸ। ਦੁਪੱਟਾ ਕੈਰੀ ਕਰਕੇ ਦਿਖਾ ਦਈਦਾ ਕਿਉਂਕਿ ਸਰਦਾਰੀ ਲੁੱਕ ਜਿਹੜੀ ਦੁਪੱਟਿਆਂ ਨਾਲ ਹੀ ਆਉਂਦੀ ਹੈ। ਢਾਈ ਢਾਈ ਮੀਟਰ ਦੁਪੱਟੇ ਹੋਣ ਖੁੱਲੇ ਡੁੱਲੇ। ਆਹ ਦੇਖੋ, ਵੈਰੀ ਬਿਊਟੀਫੁਲ ਪੀਸ। ਆ ਪੱਲਿਆਂ ਦੇ ਉੱਪਰ ਏਦਾਂ ਕਵਰ ਹੋ ਜਾਏਗਾ। ਕਿੰਨਾ ਸੋਹਣਾ ਪੀਸ ਹੈ ਇਹ। ਤੁਸੀਂ ਦਿਨ ਦੇ ਫੰਕਸ਼ਨ ਤੇ ਪਾਓ, ਰਾਤ ਦੇ ਫੰਕਸ਼ਨ ਤੇ ਪਾਓ, ਡੈਫੀਨੇਟਲੀ ਬਹੁਤ ਅਲੱਗ ਚੀਜ਼ ਲੱਗਦੀ ਹੈ। ਤੇ ਇਹਦਾ ਵੀ ਪ੍ਰਾਈਸ ਤੁਹਾਨੂੰ ਦੱਸ ਦਿੰਨੇ ਅਸੀਂ।
ਇਹ ਚੱਲ ਗਿਆ ਜੀ।
ਪਹਿਲਾਂ ਲੱਭੋਗੇ, ਫਿਰ ਦੱਸੋਗੇ।
ਹਾਂ ਜੀ, ਇਹਦਾ ਹੈਗਾ ਜੀ ਅਠਾਈ ਸੌ। ਫੋਇਲ ਆ ਵਿਦ ਗੁੱਡ ਜਾਰਜਟ, ਅੱਛੇ ਵਾਲਾ ਫੋਇਲ, ਠੀਕ ਹੈ ਜੀ। ਆਹ ਜਿਹੜੀ ਚੀਜ਼ ਹੈ ਨਾ, ਇਹ ਬਹੁਤ ਸੋਹਣੀ ਚੀਜ਼ ਆ, ਠੀਕ ਹੈ। ਜਿਹੜੇ ਤੇ ਪਾਉਂਦੇ ਆ ਨਾ ਬੁਟੀਕ ਸੂਟਸ ਪ੍ਰੋਪਰ, ਉਹ ਲੱਭਦੇ ਨੇ ਜਿਹੜੇ designer suits, ਕਿ ਜਿਹੜੇ ਕਢਾਈਆਂ ਨਾਲੋਂ ਕੁਝ ਹਟ ਕੇ ਹੋਵੇ, ਬਲੌਕ ਨਾਲੋਂ ਕੁਝ ਹਟ ਕੇ ਹੋਵੇ ਤੇ ਕੰਟਰਾਸਟ ਵੀ ਕੁਝ ਹਟ ਕੇ ਮੰਗਦੇ ਜਿਹੜੇ, ਇਹ ਉਹਨਾਂ ਵਾਸਤੇ ਆ, ਠੀਕ ਹੈ। ਪਰ ਨਾ ਇਹ ਸੂਟ ਦੇ ਥੋੜਾ ਜਿਹਾ ਲਾਗੇ ਦਿਖਾ ਦਿਓ, ਅਸੀਂ ਬਾਅਦ ਚ ਕਸਟਮਰ ਨੂੰ ਝੂਠ ਨਹੀਂ ਬੋਲਦੇ ਹੁੰਦੇ, ਕਿਉਂਕਿ ਦੇਖੋ ਜਦੋਂ ਫੋਇਲ ਹੁੰਦਾ ਹੈ ਨਾ ਤੇ ਜਦੋਂ ਫੋਇਲ ਬਣਦਾ ਹੈ ਤੇ ਉਹ ਕੁਝ ਕੁਝ ਝੜਦਾ ਹੈ। ਆ ਦੇਖੋ, ਕਿਤੇ ਕਿਤੇ ਸ਼ਰਟ ਦੇ ਉੱਪਰ ਇਹ ਡਾਟਸ ਹੈਗੇ ਆ। ਇਹ ਅਸੀਂ ਇਹ ਨਹੀਂ ਹੈ ਕਿ ਤੁਹਾਨੂੰ ਪਹਿਲਾਂ ਹੀ ਦੱਸ ਰਹੇ ਹਾਂ, ਆ ਕਿਤੇ ਕਿਤੇ ਆ ਡਾਟਸ ਜਿਹੜੇ ਹੈਗੇ ਆ ਉਹ ਲੱਗੇ ਹੋਏ ਨੇ। ਬਾਕੀ ਹੋਰ ਕੋਈ ਦਿੱਕਤ ਨਹੀਂ ਹੈ, ਕਿਉਂਕਿ ਇਹ ਲੱਗ ਹੀ ਜਾਂਦੇ ਆ। ਫੋਇਲ ਹੈ, ਸ਼ਿਮਰ ਹੈ, ਜਦੋਂ ਇਹ ਥੋੜਾ ਥੋੜਾ ਵੀ ਝੜਦਾ ਨਾ ਇਹ, ਲੇਕਿਨ ਟਾਈਮ ਪਾ ਕੇ ਜਦੋਂ ਤੁਸੀਂ ਡਰਾਈ ਕਲੀਨ ਕਰਵਾਓਗੇ ਇਹ ਨਿਕਲ ਜਾਣੇ ਆ। ਫਸਟ ਡਰਾਈ ਕਲੀਨ ਦੇ ਵਿੱਚ ਹੀ ਇਹ ਨਿਕਲ ਜਾਂਦੇ ਆ, ਕਿਉਂਕਿ ਪਹਿਲੀ ਵਾਰੀ ਮੈਂ ਆਲਵੇਜ਼ ਕਹਿੰਦੀ ਹੁੰਨੀ ਆ ਕਿ ਬਲੌਕ ਸੂਟ ਨੂੰ ਤੁਸੀਂ ਡਰਾਈ ਕਲੀਨ ਹੀ ਕਰਵਾਉਣਾ ਹੈ, ਠੀਕ ਹੈ। ਇਹ ਫਰੰਟ ਆ ਗਿਆ।
ਇਹ ਕਲਰ ਬਲੈਕ ਨਹੀਂ, ਬਰਾਊਨ ਹੈ ਜੀ।
ਹਾਂ, ਇਹ ਬਰਾਊਨ ਕਲਰ ਆ, it's Coca Cola colour type.
ਹੂੰ।
ਹਾਂ, ਲੇਕਿਨ ਬਲੈਕ ਲੁੱਕ ਦੇ ਰਿਹਾ, ਲੇਕਿਨ ਇਹ ਬਰਾਊਨ ਹੈ। ਆ ਆ ਜਾਣਾ ਜੇ ਘੇਰੇ ਉੱਪਰ ਆਹ ਵਾਲੀ ਚੀਜ਼ ਜਿਹੜੀ, ਠੀਕ ਹੈ ਜੀ। ਗਲੇ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ, ਆ ਦੇਖੋ, ਬਹੁਤ ਪਿਆਰਾ ਡਿਜ਼ਾਈਨ ਬਣਾਇਆ ਹੋਇਆ ਗਲੇ ਦਾ, ਠੀਕ ਹੈ। ਔਰ ਬਾਹਾਂ, ਇਹ ਬਾਹਾਂ ਹੈ, ਆ ਦੋ ਫਲਾਵਰਸ ਆ ਜਾਣਗੇ ਔਰ ਥੱਲੇ ਆ ਬਾਹਾਂ ਦੇ ਅੱਗੇ ਵਾਲੀ ਆ ਚੀਜ਼ ਆ ਜਾਏਗੀ ਬਾਰਡਰ। ਔਰ ਬੈਕ ਵੀ ਦਿਖਾ ਦਈਏ, ਆ ਦੇਖੋ, ਬੈਕ ਤੇ ਵੀ ਇਹਦੇ ਵਰਕ ਹੈਗਾ, ਬਹੁਤ ਸੋਹਣਾ ਸੂਟ ਹੈ। ਆ ਦੇਖੋ, this is back. Back ਦੇ ਪੂਰੇ ਪਿੱਛੇ ਇਦਾਂ ਛੋਟੇ ਛੋਟੇ ਫਲਾਵਰਸ ਨੇ ਔਰ ਬੈਕ ਘੇਰਾ ਇਦਾਂ ਹੀ ਕਵਰ ਕੀਤਾ ਹੋਇਆ ਹੈ, ਠੀਕ ਹੈ ਜੀ। ਔਰ ਇਹਦੀ ਜਿਹੜੀ ਸੂਟ ਦੀ ਹੁਣ ਗ੍ਰੇਸ ਆਉਣੀ ਹੈ ਨਾ, ਉਹ ਆਣੀ ਜੇ ਇਹਦੇ ਨਾਲ, ਠੀਕ ਹੈ। ਜਾਰਜੇਟ ਹੀ ਫੈਬਰਿਕ ਹੈ ਇਹ, ਠੀਕ ਹੈ। ਇਹ ਹੈਗਾ ਦੁਪੱਟਾ, ਮਾਰਬਲ ਦਾ ਦੁਪੱਟਾ, ਠੀਕ ਹੈ। ਇਹਦੇ ਤੇ ਤੁਸੀਂ ਚਾਹੇ ਸਾਈਡਾਂ ਦੇ ਉੱਤੇ ਉਹ ਵਾਲਾ ਬਰਾਊਨ ਕਲਰ ਦੀ ਤੁਸੀਂ ਇਹਦੇ ਆਸੇ-ਪਾਸੇ ਟੇਪਿੰਗ ਕਰਵਾ ਲਓ, ਦੇਖੋ, ਠੀਕ ਹੈ। ਪੂਰਾ ਖੁੱਲਾ ਡੁੱਲਾ ਢਾਈ ਮੀਟਰ। ਔਰ ਇਹ ਆਣੀ ਇਹਦੀ ਬਾਟਮ ਮਾਰਬਲ। ਇਹ ਨਾ ਪਲੇਨ ਫੈਬਰਿਕ ਹੁੰਦਾ ਹੈ, ਇਹਨੂੰ ਅਸੀਂ ਮਾਰਬਲ ਪੇਂਟ ਕਰਵਾਇਆ ਹੋਇਆ ਹੈ, ਠੀਕ ਹੈ। ਫੋਇਲ ਦੇ ਨਾਲ ਮਾਰਬਲ ਪੇਂਟ ਨੂੰ ਕੰਟਰਾਸਟ ਦਿੱਤਾ ਹੋਇਆ ਹੈ, ਲੇਕਿਨ ਬਹੁਤ ਸੋਹਣਾ ਸੂਟ ਹੈ। ਇਹਦਾ ਵੀ ਪ੍ਰਾਈਸ ਹੈਗਾ ਜੇ ਚੌਵੀ ਸੌ, ਚੌਵੀ ਨੱਬੇ ਹੈ, ਬਟ ਜਿੱਦਾਂ ਤੁਹਾਨੂੰ ਮੈਂ ਦੱਸਿਆ ਉੱਤੇ ਥੋੜੇ ਥੋੜੇ ਜਿਹਾ ਹੈਗੇ, ਨਿਕਲ ਜਾਣੇ ਆ ਡਰਾਈ ਕਲੀਨ ਨਾਲ, ਕਿਉਂਕਿ ਇਹ ਰੋਜ਼ ਦਾ ਹੀ ਕੰਮ ਆ ਸਾਡਾ। ਫਸਟ ਟਾਈਮ ਡਰਾਈ ਕਲੀਨ ਕਰਾਓਗੇ ਤੇ ਨਿਕਲ ਜਾਣੇ ਆ। ਤੇ ਇਹ ਤੁਹਾਨੂੰ ਪੈਣਾ ਜੇ ਚੌਵੀ ਸੌ ਦਾ ਸੂਟ ਹੈ, ਬਹੁਤ ਸੋਹਣਾ ਪੀਸ ਹੈ ਜੀ ਇਹ, ਠੀਕ ਹੈ। ਅੱਛਾ, ਹੁਣ ਇਹ ਹੈਗਾ ਆ, ਇਹ ਨਾ ਅੱਛੀ ਵਾਲੀ ਜਾਮ ਆਉਂਦੀ ਹੈ ਨਾ ਜਿਹੜੀ, ਗੰਦੀ ਨਹੀਂ, ਜਾਮ ਜਿਹੜੀ ਹੁਣ ਕਾਟਨ ਹੁੰਦੀ ਹੈ, ਇਹਦੇ ਥੱਲੇ ਤੁਹਾਨੂੰ ਲਾਈਨਿੰਗ ਨਹੀਂ ਲਾਉਣੀ ਪੈਣੀ। ਇਹ ਵੀ ਫੋਇਲ ਆ। ਆ ਦੇਖੋ, ਬਿਊਟੀਫੁਲ ਪੀਸ, ਆ ਦੇਖੋ, ਸਾਰੀ ਸ਼ਰਟ ਦੇ ਉੱਪਰ ਛੋਟੇ ਛੋਟੇ ਫੋਇਲ ਦੇ ਨਾਲ ਕਿੰਨਾ neat and clean cover up ਕੀਤਾ ਹੋਇਆ, ਬੜਾ ਹੀ ਪਿਆਰਾ ਫੋਇਲ ਆ ਦੇਖੋ। ਔਰ ਆ ਘੇਰੇ ਨੂੰ ਦੇਖੋ, ਵੱਡੇ ਵੱਡੇ ਫਲਾਵਰਸ ਦੇ ਨਾਲ ਕਵਰ ਕਰਤਾ ਹੈ। ਔਰ ਇਹਦੀਆਂ ਬਾਹਾਂ ਬੜੀਆਂ ਸੋਹਣੀਆਂ ਬਣੀਆਂ ਹੋਈਆਂ ਜੇ। ਆ ਦੇਖੋ, ਇਹਦੀਆਂ ਬਾਹਾਂ। ਇਹਦਾ ਸਿਰਫ ਫਰੰਟ ਕਵਰ ਆ, ਬੈਕ ਪਲੇਨ ਆ, ਬਾਟਮ ਪਲੇਨ ਆ। ਜਿਹੜਾ ਇਹਦਾ ਦੁਪੱਟਾ ਹੈ ਨਾ, ਉਹ ਹੈਗਾ ਜੇ ਮਸਲੀਨ। ਬਹੁਤ ਸੋਹਣਾ ਦੁਪੱਟਾ ਹੈ, ਢਾਈ ਮੀਟਰ। ਦੁਪੱਟੇ ਤੇ ਬਹੁਤ ਸੋਹਣਾ ਕੰਮ ਹੋਇਆ ਹੋਇਆ ਹੈ, ਜਿੱਦਾਂ ਇਹ ਸਿਰਾਂ ਤੇ ਟਿਕਣ ਵਾਲਾ ਦੁਪੱਟਾ ਹੈ। ਅੱਗੇ ਨਾ ਬਹੁਤ ਡਿਮਾਂਡ ਆਂਦੀ ਹੈ ਇਹਦੀ, ਹੁਣ ਗਰਮੀ ਆ ਜਾਣੀ ਹੈ ਨਾ। ਆ ਦੇਖੋ ਕਿੰਨਾ ਪਿਆਰਾ ਪੀਸ ਹੈ, ਬਹੁਤ ਹੀ ਸੌਫਟ ਦੁਪੱਟਾ ਹੈ, ਬਹੁਤ ਜ਼ਿਆਦਾ। ਠੀਕ ਹੈ ਜੀ। ਤੇ ਇਹ ਤੁਹਾਨੂੰ ਕਾਸਟ ਕਰੇਗਾ ਜੀ ਪੱਚੀ ਸੌ ਦਾ। ਠੀਕ ਹੈ ਜੀ, ਆਹ ਵਾਲਾ ਸੂਟ ਤੁਹਾਨੂੰ ਕਾਸਟ ਕਰੇਗਾ ਪੱਚੀ ਸੌ। ਅੱਛੀ ਵਾਲੀ ਕਾਟਨ, ਠੀਕ ਹੈ, ਵਿਦ ਪਿਓਰ ਮਸਲੀਨ ਦੁਪੱਟਾ, ਇਹ ਕਾਸਟ ਕਰੇਗਾ ਤੁਹਾਨੂੰ ਪੱਚੀ ਸੌ ਦਾ। ਪੌਜ਼ ਕਰ ਦੋ, ਕਸਟਮਰ ਆਏ। ਹਾਂਜੀ, ਆਜੋ।
ਦੁਬਾਰਾ ਤੋਂ ਸਟਾਰਟ ਹੋ ਗਿਆ, ਚਲੋ।
ਹਾਂਜੀ, ਠੀਕ ਹੈ ਜੀ। ਹੁਣ ਆਹ ਦੇਖੋ, ਆ ਅਗਲਾ ਸੂਟ ਆ ਜਾਰਜਟ, ਇਹਦੇ ਤੇ ਨਾ ਮਿਲਕੀ ਪੇਂਟ ਕੀਤਾ ਹੋਇਆ ਸੀ। ਆਹ ਦੇਖੋ, ਲਾਗੇ ਦਿਖਾ ਦਿਓ ਜੀ। ਆਹ ਗਲਾ ਹੈ, ਬੜੀ ਸੌਫਟ ਜਾਰਜਟ ਆ। ਆਹ ਗਲਾ ਆ ਜਾਏਗਾ, ਆ ਦੇਖੋ ਕਿੰਨਾ ਪਿਆਰਾ ਹੈ। ਠੀਕ ਹੈ ਜੀ। ਤੇ ਆ ਮਿਲਕੀ ਪੇਂਟ ਆ ਇਹ ਸਾਰਾ ਇਹਦੇ ਆ ਜਾਏਗਾ ਤੇ ਇਹ ਘੇਰੇ ਤੇ ਆਏਗਾ ਆਹ ਵਾਲੀ ਚੀਜ਼। ਬਲੈਕ ਉੱਪਰ ਵਾਈਟ ਵੈਸੇ ਹੀ ਬੜਾ ਸੋਹਣਾ ਲੱਗਦਾ ਹੈ। ਠੀਕ ਹੈ ਜੀ। ਤੇ ਇਹ ਹੈਗੀਆਂ ਇਹਦੀਆਂ ਬਾਹਾਂ। ਆ ਦੇਖੋ ਕਿੰਨਾ ਖਿੜਿਆ ਖਿੜਿਆ ਜਿਹਾ ਸੂਟ ਹੈ। ਤੇ ਬਾਟਮ ਇਹਦੀ ਪਲੇਨ ਆ ਤੇ ਇਹ ਬੈਕ ਆਏਗੀ। ਆ ਦੇਖੋ, this is back. ਆ ਦੇਖੋ, ਇਹ ਪੂਰਾ ਆਣਾ ਹੈ ਬੈਕ ਤੇ ਆਹ ਵਾਲਾ ਪੈਨਲ। ਇਹਦਾ ਦੁਪੱਟਾ ਬੜਾ ਵਧੀਆ ਜੀ, ਦੁਪੱਟੇ ਦੀ ਵੀ ਪੂਰੀ ਗ੍ਰੇਸ ਆ। ਬਲੈਕ ਦੇ ਨਾਲ ਆਪਾਂ ਪਿੰਕ ਗ੍ਰੇ ਤਿੰਨ ਕੁ ਕਲਰ ਲਾ ਕੇ ਇਹਨੂੰ ਕਰਾਤਾ ਜੀ ਟਾਈ ਐਂਡ ਡਾਈ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਪੂਰਾ ਢਾਈ ਮੀਟਰ ਕੱਟ, ਚੈੱਕ ਟੈਬੀ ਦੁਪੱਟਾ। ਅੱਛਾ, ਇਹ ਸਿਲਕੀ ਵਾਲਾ ਦੁਪੱਟਾ ਨਹੀਂ ਹੈਗਾ, ਸਿਰਾਂ ਤੇ ਵੀ ਟਿਕੂਗਾ ਔਰ ਜਿੱਥੇ ਟਿਕਾ ਲੋਗੇ ਇੱਕ ਵਾਰੀ ਟਿਕ ਜਾਏਗਾ। ਬਹੁਤ ਸੋਹਣਾ ਪੀਸ ਹੈ। ਠੀਕ ਹੈ ਜੀ। ਇਹਦੇ ਤੇ ਉੱਪਰ ਵੀ ਮਿਲਕੀ ਹੋਇਆ ਹੋਇਆ, ਟਾਈ ਐਂਡ ਡਾਈ ਇਫੈਕਟ ਆ। ਤੇ ਇਹਦਾ ਪ੍ਰਾਈਸ ਤੁਹਾਨੂੰ ਦੱਸ ਦਈਏ ਅਸੀਂ, ਇਹ ਪੈਣਾ ਜੇ ਤੁਹਾਨੂੰ ਸਤਾਈ ਸੌ ਦਾ। ਠੀਕ ਹੈ ਜੀ, ਸਤਾਈ ਸੌ ਦਾ। ਹੁਣ ਆਹ ਦੇਖੋ, ਇਹ ਹੈਗੀ ਕਰੇਬ, ਨੈਚੁਰਲ ਕਰੇਬ। ਆਹ ਦੇਖੋ, ਏਦਾਂ ਆਏਗਾ ਇਹਦੇ ਗਲੇ ਉੱਪਰ ਔਰ ਇਹਨੂੰ ਐਮਬ੍ਰੋਇਡਰੀਜ਼ ਦੇ ਨਾਲ ਇਹਦਾ ਜਿਹੜਾ ਸਕਰੀਨ ਆ ਉਹਨੂੰ ਅਸੀਂ ਹਾਈਲਾਈਟ ਕੀਤਾ ਹੋਇਆ ਜੀ। ਅਲੱਗ ਦਿਖਾ ਦੋ ਜੀ। ਆਹ ਦੇਖੋ, ਆ ਪਿਆਰਾ ਬਿਊਟੀਫੁਲੀ ਤਿੱਲੇ ਦੇ ਨਾਲ ਇਹਨੂੰ ਜਿੱਦਾਂ ਡੋਰੀ ਵਰਕ ਨਹੀਂ ਹੁੰਦਾ, ਉਦਾਂ ਆਪਾਂ ਇਹਨੂੰ ਹਾਈਲਾਈਟ ਕਰਵਾਤਾ ਹੈ ਐਮਬ੍ਰੋਇਡਰੀਜ਼ ਦੇ ਨਾਲ। ਠੀਕ ਹੈ ਜੀ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਠੀਕ ਹੈ। ਔਰ ਆ ਆਣੀ ਇਹਦੀ ਬਾਟਮ ਆ ਵਾਲੀ, ਠੀਕ ਹੈ ਜੀ। ਐਂਡ ਇਹ ਆਣੀ ਚਾਹੀਦੀ ਬੈਕ, ਕਿਉਂਕਿ ਲਾਗੇ ਉਹਦੀ ਨਾ ਐਕਚੁਅਲੀ ਜਿਹੜੇ ਸੂਟ ਏਦਾਂ ਦਿਖਦੇ ਨੇ ਨਾ, ਉਹ ਬਹੁਤ ਸੋਹਣੇ ਲੱਗਦੇ ਨੇ। ਆਹ ਦੇਖੋ, ਇਹ ਆਣੀ ਇਹਦੀ ਬੈਕ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਇਦਾਂ ਇਹਦੀਆਂ ਬਾਹਾਂ ਵੀ ਬਣੀਆਂ ਹੋਈਆਂ ਜੇ, ਉਹ ਵੀ ਦਿਖਾ ਦਈਏ। ਆਹ ਦੇਖੋ, ਇਹ ਬਾਹਾਂ ਹੈ, ਬਹੁਤ ਸੋਹਣਾ ਪੀਸ ਹੈ। ਤੇ ਇਹਦਾ ਦੁਪੱਟਾ ਵੀ ਦਿਖਾ ਦਈਏ। ਚਿਨੌਨ ਦਾ ਦੁਪੱਟਾ, ਲਾਈਟ ਵੇਟਡ ਗੁੱਡ ਵਾਲੀ ਚਿਨੌਨ, ਪੂਰਾ ਢਾਈ ਮੀਟਰ ਕੱਟ ਔਰ ਪੱਲਿਆਂ ਦੇ ਉੱਪਰ ਜਿਹੜੀ ਗਲੇ ਔਰ ਘੇਰੇ ਦੇ ਉੱਪਰ ਕੰਮ ਆ, ਉਹ ਵਾਲੀ ਚੀਜ਼ ਕਰਤੀ ਹੈ। Very beautiful piece. ਇਹਦਾ ਪ੍ਰਾਈਸ ਹੈਗਾ ਜੇ ਪੈਂਤੀ ਸੌ। ਠੀਕ ਹੈ ਜੀ। ਅੱਛੀ ਵਾਲੀ ਕਰੇਪ ਹੈ ਔਰ ਐਮਬ੍ਰੋਇਡਰੀ ਦੇ ਨਾਲ ਹਾਈਲਾਈਟ ਕੀਤੀਆਂ ਹੋਈਆਂ। ਪੈਂਤੀ ਸੌ। ਕਲਰ ਬੜਾ ਹੀ ਪਿਆਰਾ ਹੈ, ਮਸਟਰਡ ਯੈਲੋ ਜਿਹਾ ਕਲਰ ਹੈ ਉਹ। ਠੀਕ ਹੈ। ਤੇ ਇਹ ਵੀ ਜਾਰਜਟ ਆ ਗਈ ਜੀ ਹੁਣ। ਇਹ ਤੇ ਆਪਾਂ ਬੜੇ ਸੋਹਣੇ, ਬਸੰਤ ਆ ਗਈ ਹੈ ਨਾ ਹੁਣ, ਤੇ ਆਪਾਂ ਬਸੰਤ ਦੇ ਬੂਟੇ ਪਾਤੇ ਤੇ ਕਲਰਫੁਲ ਕਲਰਫੁਲ। ਆ ਦੇਖੋ, ਇਹ ਤੇ ਕੁਝ ਜ਼ਿਆਦਾ ਨਹੀਂ ਹੈ, ਬੜਾ ਸੋਬਰ ਜਿਹਾ ਸੂਟ ਹੈ। ਆ ਦੇਖੋ, ਕਲਰ ਬੜਾ ਪਿਆਰਾ ਹੈ, ਲੈਵੈਂਡਰ ਕਲਰ ਹੈ। ਆ ਦੇਖੋ, ਗਲਾ ਬਣਾਤਾ ਇਹਦਾ ਫੋਇਲ ਦੇ ਨਾਲ ਅਸੀਂ। ਆ ਦੇਖੋ, ਔਰ ਘੇਰੇ ਦੇ ਉੱਪਰ ਹੈ ਫੋਇਲ ਇਦਾਂ। ਠੀਕ ਹੈ। ਔਰ ਇਹ ਬਾਹਾਂ ਹੈ। ਠੀਕ ਹੈ ਜੀ। ਤੇ ਬਾਕੀ ਸਾਰਾ ਆਲ ਓਵਰ ਸੂਟ ਇਦਾਂ ਹੀ ਆ, ਇਹੀ ਵਾਲਾ ਹੀ ਹੈ। ਔਰ ਆ ਬੈਕ ਆ, ਬੈਕ ਦੇ ਘੇਰੇ ਤੇ ਬਾਰਡਰ ਆ ਜਾਏਗਾ ਸਿਰਫ ਤੇ ਬਾਕੀ ਸਾਰਾ ਪਲੇਨ ਹੈ। ਠੀਕ ਹੈ ਜੀ। ਬਹੁਤ ਸੋਹਣਾ ਪੀਸ ਹੈ। ਇਹਦਾ ਵੀ ਦੁਪੱਟਾ ਬੜਾ ਪਿਆਰਾ ਹੈ। ਦੁਪੱਟਾ ਹੈਵੀ ਹੈ ਥੋੜਾ, ਕਿਉਂਕਿ ਦੁਪੱਟੇ ਦੇ ਸਾਰੇ ਸਾਈਡ ਦੇ ਉੱਤੇ ਅਸੀਂ ਫੋਇਲ ਕਰਾਤਾ। ਢਾਈ ਮੀਟਰ ਦੁਪੱਟਾ ਪੂਰਾ ਖੁੱਲਾ ਡੁੱਲਾ, ਜਾਰਜਟ ਦਾ ਹੀ ਦੁਪੱਟਾ ਹੈ ਤੇ ਜਾਰਜਟ ਦਾ ਹੀ ਸੂਟ ਹੈ। ਸੈਮੀ ਜਾਰਜਟ, ਪਿਓਰ ਵਾਲੀ ਨਹੀਂ ਹੈ। ਠੀਕ ਹੈ। ਆ ਦੇਖੋ, ਬਹੁਤ ਸੋਹਣਾ ਪੀਸ ਹੈ। ਇਹ ਤੇ ਗਰਮੀਆਂ 'ਚ ਹੁਣ ਜਾਰਜਟ ਜਿਹੜੀ ਹੈ ਤੇ ਤੁਹਾਨੂੰ ਪਤਾ ਹੈ ਬਾਰਾਂ ਮਹੀਨੇ ਚੱਲਣੀ ਹੈ, ਗਰਮੀਆਂ 'ਚ ਵੀ ਪੈਣੀ ਹੈ ਅੱਗੇ ਹੁਣ। ਇਹ ਤੇ ਸੋਚਣ ਦੀ ਲੋੜ ਨਹੀਂ ਹੁੰਦੀ ਕਿ ਹੁਣ ਜਾਰਜਟ ਲਈਏ ਕਿ ਨਾ ਲਈਏ। ਤੇ ਇਹਦਾ ਵੀ ਤੁਹਾਨੂੰ ਪ੍ਰਾਈਸ ਦੱਸ ਦਿੰਨੇ ਆ, ਉਨੱਤੀ ਸੌ ਦਾ। ਇਹ ਵੀ ਪਏਗਾ ਤੁਹਾਨੂੰ ਉਨੱਤੀ ਸੌ ਦਾ। ਅੱਛਾ, ਹੁਣ ਆਹ ਦੇਖੋ, ਜਿਹੜੇ ਪੇਂਟ ਸੂਟਸ ਦੀ ਜਿਨ੍ਹਾਂ ਨੂੰ ਪਹਿਚਾਣ ਆ, ਜਿਹੜੇ ਪਾਉਂਦੇ ਆ ਉਹਨਾਂ ਨੂੰ ਪਤਾ ਹੋਏਗਾ, ਪਿਓਰ ਔਰਗੈਂਜ਼ਾ ਫੈਬਰਿਕ ਹੈ। ਇਹਦਾ ਪੇਂਟ ਦੇਖੋ ਕਿੰਨਾ ਪਿਆਰਾ ਹੈ। ਠੀਕ ਹੈ ਜੀ। ਸਾਰੀ ਸ਼ਰਟ ਦੇ ਉੱਪਰ ਐਦਾਂ ਕਰਕੇ ਛੋਟੀ ਛੋਟੀ ਬੂਟੀ ਨਾਲ ਕਵਰ ਕੀਤਾ ਹੋਇਆ ਹੈ। ਔਰ ਇਹ ਨਾ ਸਿਲਕ ਪੇਂਟ ਹੈ, ਨਾਰਮਲ ਪੇਂਟ ਨਹੀਂ ਹੈਗਾ। ਸਿਲਕ ਪੇਂਟ ਮਹਿੰਗਾ ਹੁੰਦਾ ਹੈ। ਠੀਕ ਹੈ। ਆ ਦੇਖੋ, ਕਿਉਂਕਿ ਇਹਦੀ ਦੇਖੋ, ਇਹਦੀ ਬਿਊਟੀ ਅਲੱਗ ਹੈ ਸਿਲਕ ਪੇਂਟ ਦੀ। ਆ ਦੇਖੋ, ਵੈਰੀ ਬਿਊਟੀਫੁਲ ਆ। ਸਾਰੀ ਚੀਜ਼ ਆ ਜਾਣੀ ਹੈ ਘੇਰੇ ਉੱਪਰ, ਕਿੰਨਾ ਸੋਹਣਾ ਆ। ਤੇ ਆ ਇਹਦੀਆਂ ਬਾਹਾਂ ਜੇ, ਦੇਖੋ, ਬਹੁਤ ਸੋਹਣਾ ਪੀਸ ਹੈ। ਇਹ ਆ ਜਾਣਾ ਬਾਹਾਂ ਉੱਪਰ ਠੀਕ ਹੈ ਜੀ। ਤੇ ਪਿਓਰ ਔਰਗੈਂਜ਼ਾ ਫੈਬਰਿਕ ਹੈ, ਫਰੰਟ ਕਵਰ ਹੈ, ਬਾਹਾਂ ਬਣੀਆਂ ਹੋਈਆਂ। ਇਹਦਾ ਦੁਪੱਟਾ ਵੀ ਔਰਗੈਂਜ਼ਾ ਦਾ ਹੈ। ਦੁਪੱਟੇ ਦੀ ਪੂਰੀ ਗ੍ਰੇਸ ਹੈ, ਭਾਵੇਂ ਸਿਰ ਤੇ ਲਓ ਤੇ ਭਾਵੇਂ ਇਦਾਂ ਖਿਲਾਰ ਕੇ ਲਓ, ਚਾਹੇ ਬੁੱਕਲ ਮਾਰ ਕੇ ਲਓ, ਹਰ ਤਰੀਕੇ ਨਾਲ ਇਹਦਾ ਡਿਜ਼ਾਈਨ ਆ ਨਾ ਜਿਹੜਾ, ਉਹ ਬਹੁਤ ਸੋਹਣਾ ਆ। ਦੇਖੋ, ਪੂਰਾ ਦੁਪੱਟਾ ਹੈਵੀ ਪੇਂਟ, ਸਿਲਕ ਪੇਂਟ ਆ ਦੇਖੋ। ਤੇ ਇਹ ਕਲਰ ਹੈਗਾ ਜੇ ਪੀਚ ਕਲਰ ਹੁੰਦਾ ਨਾ, ਪੀਚ ਹੀ ਹੈ ਨਾ?
ਪੀਚ।
ਪੀਚ ਕਲਰ ਬਹੁਤ ਸੋਹਣਾ ਸੂਦਿੰਗ ਜਿਹਾ ਕਲਰ ਹੈ। ਔਰ ਔਰਗੈਂਜ਼ਾ ਵੀ ਤੁਹਾਨੂੰ ਪਤਾ ਹੈ ਕਿ ਗਰਮੀਆਂ 'ਚ ਵੀ ਪੈ ਜਾਣੀ ਹੈ ਅੱਗੇ, ਬਾਰਾਂ ਮਹੀਨੇ ਪੈਣ ਵਾਲਾ, ਜਾਰਜਟ ਵੀ ਔਰ ਔਰਗੈਂਜ਼ਾ ਵੀ, ਠੀਕ ਹੈ ਜੀ। ਤੇ ਹੋਪ ਕਿ ਅੱਜ ਦੀ ਵੀਡੀਓ 'ਚ ਅਸੀਂ, ਹਾਂ, ਇੱਕ ਚੀਜ਼ ਤੇ ਰਹੇਗੀ, ਖਲਾਰਾ ਥੋੜਾ ਜ਼ਿਆਦਾ ਹੈ ਕਿਉਂਕਿ ਹੁਣ ਇਹ ਵਿੱਚ ਵੀਡੀਓ ਥੋੜੀ ਕੱਟਣੀ ਪਈ ਸੀ, ਕਸਟਮਰ ਆਏ ਸੀਗੇ। ਤੇ ਆਹ ਜਿਹੜਾ ਦੁਪੱਟਾ ਹੈ ਨਾ, ਅੱਜ ਜਿਹੜਾ ਹੁਣ ਪਹਿਲਾ ਆਰਡਰ ਆਉਣਾ ਹੈ ਨਾ, ਇਹ ਦੁਪੱਟਾ ਬਲੌਕ ਵਾਲਾ ਹੈ, ਚਨੌਨ ਦਾ ਦੁਪੱਟਾ ਹੈ, ਬਹੁਤ ਸੋਹਣਾ ਗ੍ਰੀਨ ਕਲਰ ਦਾ ਦੁਪੱਟਾ ਹੈ। ਇਹ ਪਹਿਲੇ ਆਰਡਰ ਦੇ ਨਾਲ ਫ੍ਰੀ ਮਿਲੂਗਾ ਜੀ। ਪੂਰਾ ਢਾਈ ਮੀਟਰ ਕੱਟ, ਖੁੱਲਾ ਡੁੱਲਾ, ਠੀਕ ਹੈ। ਇਹਦੇ ਨਾਲ ਚਾਹੇ ਤੁਸੀਂ ਆਹ ਦੇਖੋ, ਆ ਬਲੂ ਕਲਰ ਦਾ ਸੂਟ ਲੈ ਸਕਦੇ ਹੋ, ਪਲੇਨ ਸੂਟ, ਉਹਦੇ ਨਾਲ ਵੀ ਬੜਾ ਸੋਹਣਾ ਲੱਗਣਾ ਹੈ। ਪਲੇਨ ਲੈ ਕੇ ਆਹ ਵਾਲੇ ਕਲਰ ਦੇ ਉੱਤੇ ਪਾਈਪਿੰਗ ਲਗਵਾ ਲਓ, ਵੈਰੀ ਗ੍ਰੇਸਫੁਲ ਦੁਪੱਟਾ। ਤੇ ਇਹ ਉਹੀ ਜਿੱਦਾਂ ਕਸਟਮਰ ਨੇ ਸੂਟ ਲੈ ਲਿਆ ਸੀ, ਦੁਪੱਟਾ ਨਹੀਂ ਸੀ ਲਿੱਤਾ, ਤੇ ਤਾਂ ਫਿਰ ਅਸੀਂ ਹੁਣ ਇਹ ਫ੍ਰੀ ਜਿਹੜਾ ਪਹਿਲਾ ਆਰਡਰ ਹੋਊਗਾ ਉਹਨਾਂ ਨੂੰ ਅਸੀਂ ਆ ਫ੍ਰੀ ਦੁਪੱਟਾ ਦੇਵਾਂਗੇ। ਤੇ ਹੁਣੇ ਥੋੜੀ ਦੇਰ ਤੱਕ ਵੀਡੀਓ ਬਸ ਅਪਲੋਡ ਹੋ ਜਾਣੀ ਹੈ ਤੇ ਤੁਸੀਂ ਫਿਰ ਆਪਣੇ ਸੂਟਸ ਪਸੰਦ ਕਰੋ। ਅਗੇਨ ਸਾਨੂੰ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ thank you, ਬੜਾ ਅੱਛਾ ਰਿਵਰਟ ਦੇ ਰਹੇ ਹੋ ਜੀ ਤੁਸੀਂ। ਆਪਣੇ ਫੋਨ ਫੜੋ ਬਸ ਜਲਦੀ ਜਲਦੀ, ਨਿਊ ਨਿਊ ਕਲੈਕਸ਼ਨ ਹੈ ਸਾਰੀ, ਤੇ ਬੁਕਿੰਗ ਕਰਵਾਓ ਆਪਣੇ ਸੂਟਸ ਦੇ ਉੱਪਰ। ਔਰ ਸਾਡਾ ਚੈਨਲ ਸਬਸਕ੍ਰਾਈਬ ਕਰੋ, ਉਹਦੇ ਨਾਲ ਤੁਹਾਨੂੰ ਆਫਰਸ ਪਤਾ ਲੱਗਦੀਆਂ ਰਹਿਣਗੀਆਂ, ਪਲੱਸ ਡਿਸਕਾਊਂਟ ਤੇ ਮਿਲਣਾ ਹੀ ਮਿਲਣਾ ਹੈ, ਠੀਕ ਹੈ ਜੀ। ਅੱਜ ਵਾਸਤੇ ਇੰਨਾ ਹੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।